ਪ੍ਰਭੂ ਦੇ ਨਾਮ 'ਚ ਆਪ ਸਭ ਨੂੰ ਸ਼ਾਲੋਮ। ਅੱਜ ਮੈਂ ਤੁਹਾਡੇ ਸਾਹਮਣੇ ਤਿੰਨ ਸਮੱਸਿਆ ਦੱਸਣ ਜਾ ਰਿਹਾ ਹਾਂ। ਪਹਿਲੀ ਸਮੱਸਿਆ ਹੈ ਪੈਸਿਆਂ ਦੀ ਸਮੱਸਿਆ। ਕਿਹਦੀ ਸਮੱਸਿਆ? ਪੈਸੇ ਦੀ ਸਮੱਸਿਆ। ਅਤੇ ਪੈਸੇ ਦੀ ਸਮੱਸਿਆ ਕੀ ਆ, ਵੇਖਾਂਗੇ। ਦੂਸਰਾ ਰਾਜਾ ਚੌਥਾ ਅਧਿਆਏ, ਸ਼ੁਰੂ ਦੇ ਕੁਝ ਵਚਨਾਂ ਨੂੰ ਵੇਖਾਂਗੇ। ਨਬੀਆਂ ਦੇ ਚੇਲਿਆਂ ਦੀ ਪਤਨੀਆਂ ਵਿੱਚੋਂ ਇੱਕ ਔਰਤ ਨੇ ਐਲੀਸ਼ਾ ਦੇ ਅੱਗੇ ਦੁਹਾਈ ਦੇ ਕੇ ਕਿਹਾ, ਤੇਰਾ ਦਾਸ ਮੇਰਾ ਪਤੀ ਮਰ ਗਿਆ ਹੈ ਅਤੇ ਤੂੰ ਜਾਣਦਾ ਹੈ ਉਹ ਯਹੋਵਾ ਦਾ ਭੈ ਰੱਖਦਾ ਸੀ, ਹਾਂ, ਅਤੇ ਜਿਹਦਾ ਉਹ ਕਰਜ਼ਦਾਰ ਸੀ ਉਹ ਆਇਆ ਹੈ ਕਿ ਮੇਰੇ ਦੋਨਾਂ ਪੁੱਤਰਾਂ ਨੂੰ ਆਪਣੇ ਦਾਸ ਬਣਾਉਣ ਦੇ ਲਈ ਲੈ ਜਾਏ। ਇੱਕ ਵਿਪਤਾ ਨਾਲ ਭਰੀ ਸਮੱਸਿਆ ਅਚਾਨਕ ਆ ਗਈ। ਇਹ ਉਹ ਹੈ ਕਿ ਜੋ ਪਤੀ ਬਿਲਕੁਲ ਤੰਦਰੁਸਤ ਸੀ, ਅਚਾਨਕ ਉਹਦੀ ਮੌਤ ਹੋ ਗਈ। ਪਤੀ ਜੋ ਘਰ ਦਾ ਮੁਖੀਆ ਸੀ, ਉਹ ਮਰ ਗਿਆ। ਪਤਨੀ ਅਤੇ ਬੱਚਿਆਂ ਨੂੰ ਪਾਲਣ ਪੋਸ਼ਣ ਵਾਲਾ ਉਹ ਘਰ ਦਾ ਮਾਲਿਕ ਅਚਾਨਕ ਮਰ ਗਿਆ। ਜੇ ਇਹ ਬੱਚੇ ਜਵਾਨ ਹੋ ਗਏ ਹੈ ਤਾਂ ਇਹਦਾ ਅਰਥ ਹੈ ਕਿ ਜ਼ਰੂਰ ਪਤੀ ਦੀ ਉਮਰ 45 ਸਾਲ ਤੋਂ 55 ਸਾਲ ਦੇ ਵਿਚਕਾਰ ਹੋਏਗੀ ਜਾਂ 40 ਸਾਲ ਤੋਂ 50 ਸਾਲ ਦੀ ਉਮਰ ਦੇ ਵਿੱਚ ਹੋਏਗੀ। 40 ਸਾਲ ਤੋਂ ਜਾਂ ਫਿਰ 50 ਸਾਲ ਦੀ ਉਮਰ ਦੇ ਵਿੱਚ ਜੇ ਕਿਸੇ ਦੀ ਮੌਤ ਹੋ ਜਾਵੇ, ਉਸ ਨੂੰ ਅਕਾਲ ਮੌਤ ਕਹਿੰਦੇ ਆ। ਸਮੇਂ ਨੇੜੇ ਆ ਗਿਆ ਇਸ ਲਈ ਮਰ ਗਿਆ, ਇਸ ਤਰ੍ਹਾਂ ਨਹੀਂ ਆ। ਅਕਾਲ ਮੌਤ ਯਾਨੀ ਸਮੇਂ ਤੋਂ ਪਹਿਲਾਂ, ਸੋਚਿਆ ਵੀ ਨਹੀਂ ਮਰ ਜਾਣਾ, ਸੋਚਿਆ ਨਹੀਂ ਐਸੇ ਸਮੇਂ ਤੇ ਮਰ ਜਾਣਾ। ਅੱਜ ਕੋਈ ਸਾਡੇ ਵਿਚਕਾਰ ਹੈ, ਅਚਾਨਕ ਸਾਡੇ ਘਰ 'ਚ ਮੌਤ ਹੋ ਗਈ। ਅਸੀਂ ਸੋਚਿਆ ਵੀ ਨਹੀਂ ਕਿ ਸਾਡੇ ਘਰ 'ਚ ਮੌਤ ਹੋਵੇਗੀ, ਬਿਲਕੁਲ ਸੋਚਿਆ ਵੀ ਨਹੀਂ ਸੀ।
ਐਸੇ ਸਮੇਂ ਤੇ ਸਾਡੇ ਘਰ ਦੇ ਵਿੱਚ ਮੌਤ ਹੋਏਗੀ, ਕਦੇ ਵੀ ਸੋਚਿਆ ਨਹੀਂ ਸੀ। ਪਿਆਰਿਓ, ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਹਾਂ। ਮੌਤ ਦਾ ਉਮਰ ਨਾਲ ਲੈਣਾ ਦੇਣਾ ਨਹੀਂ ਆ। ਕਦੋਂ ਆਏਗੀ ਨਹੀਂ ਪਤਾ, ਕਿਹਦੇ ਉੱਪਰ ਆਏਗੀ ਨਹੀਂ ਪਤਾ, ਕਦੋਂ ਆਏਗੀ ਨਹੀਂ ਪਤਾ। ਮੌਤ ਲਈ ਆਦਮੀ ਔਰਤ ਦਾ ਵੀ ਕੋਈ ਵੀ ਭੇਦਭਾਵ ਨਹੀਂ ਆ। ਛੋਟੇ ਵੱਡੇ ਦਾ ਫਰਕ ਵੀ ਬਿਲਕੁਲ ਨਹੀਂ ਆ। ਧਨਵਾਨ ਹੈ ਜਾਂ ਗਰੀਬ ਆ, ਇਹ ਵੀ ਬਿਲਕੁਲ ਨਹੀਂ ਵੇਖਦੇ। ਕਾਲਾ ਹੈ ਜਾਂ ਗੋਰਾ ਹੈ, ਐਸੀ ਸੋਚ ਵੀ ਨਹੀਂ ਆ। ਪੜ੍ਹਿਆ ਲਿਖਿਆ ਹੈ ਜਾਂ ਅਨਪੜ੍ਹ ਹੈ, ਇਸ ਤਰ੍ਹਾਂ ਵੀ ਮੌਤ ਕਦੇ ਸੋਚਦੀ ਨਹੀਂ। ਜਦ ਆਉਣਾ ਹੁੰਦਾ ਹੈ ਤਾਂ ਆਉਂਦੀ ਆ। ਕਿਉਂ ਆਉਂਦੀ ਆ ਪਤਾ ਨਹੀਂ, ਕਦੋਂ ਆਏਗੀ ਨਹੀਂ ਪਤਾ, ਕਿਵੇਂ ਆਏਗੀ ਨਹੀਂ ਪਤਾ, ਪਰ ਆਉਣਾ ਹੈ। ਜਦ ਸੋਚਣ ਤੇ ਉਹ ਆ ਜਾਂਦੀ ਆ। ਮੌਤ ਕਦੋਂ ਆਏਗੀ, ਕਿਹਨੂੰ ਆਏਗੀ, ਕਿਸ ਤਰ੍ਹਾਂ ਆਏਗੀ, ਕਿਵੇਂ ਆਏਗੀ ਨਹੀਂ ਪਤਾ। ਇਸ ਲਈ ਅਸੀਂ ਹਮੇਸ਼ਾ ਤਿਆਰ ਰਹਿਣਾ ਹੈ। ਕਿਹਦੇ ਲਈ ਤਿਆਰ ਰਹਿਣਾ ਹੈ? ਜੇ ਅਸੀਂ ਮਰਦੇ ਹਾਂ ਤਾਂ ਪ੍ਰਭੂ ਦੀ ਹਜ਼ੂਰੀ 'ਚ ਜਾਣ ਦੇ ਲਈ ਅਸੀਂ ਹਮੇਸ਼ਾ ਤਿਆਰ ਰਹਿਣਾ ਹੈ। ਨਾ ਸੋਚੋ ਕਿ ਮੈਂ ਬਹੁਤ ਤੰਦਰੁਸਤ ਹਾਂ, ਜਿਮ ਜਾਂਦਾ ਹਾਂ ਨਾ, ਪ੍ਰੋਟੀਨ ਸ਼ੇਕ ਪੀਂਦਾ ਹਾਂ ਨਾ, ਮੈਂ ਤਾਕਤਵਰ ਹਾਂ, ਫਿਟਨੈਸ ਠੀਕ ਆ ਨਾ, ਮਿਹਨਤ ਕਰਦਾ ਹਾਂ, ਮੈਂ ਬਹੁਤ ਜਵਾਨ ਹਾਂ, ਮੈਨੂੰ ਕੋਈ ਬਿਮਾਰੀ ਨਹੀਂ ਹੈ ਨਾ, ਇਸ ਲਈ ਮੈਂ ਨਹੀਂ ਮਰਾਂਗਾ। ਜੇ ਸੋਚ ਰਹੇ ਹੋ ਤਾਂ ਇਹ ਝੂਠੀ ਗੱਲ ਆ। ਫਿਰ ਤੋਂ ਕਹਿ ਰਿਹਾ ਹਾਂ, ਜੋ ਮੌਤ ਆ ਕਿਵੇਂ ਆਏਗੀ, ਕਦੋਂ ਆਏਗੀ, ਕਿੱਥੇ ਆਏਗੀ, ਕਿਹਨੂੰ ਆਏਗੀ, ਕਿਸੇ ਨੂੰ ਵੀ ਪਤਾ ਨਹੀਂ। ਛੋਟੇ ਬੱਚੇ ਵੀ ਮਰ ਰਹੇ ਆ, ਜਵਾਨ ਵੀ ਮਰ ਰਹੇ ਆ, ਅੱਧ ਉਮਰ ਦੇ ਲੋਕ ਵੀ ਮਰ ਰਹੇ ਆ, ਸੀਨੀਅਰ ਸਿਟੀਜ਼ਨ ਵੀ ਮਰ ਰਹੇ ਆ ਅਤੇ ਬਜ਼ੁਰਗ ਲੋਕ ਵੀ ਮਰ ਰਹੇ ਆ। ਅਮੀਰ ਵੀ ਮਰ ਰਹੇ ਆ ਅਤੇ ਗਰੀਬ ਵੀ ਮਰ ਰਹੇ ਆ, ਆਦਮੀ ਵੀ ਮਰ ਰਹੇ ਆ ਅਤੇ ਔਰਤਾਂ ਵੀ ਮਰ ਰਹੀਆਂ, ਪੜ੍ਹੇ ਲਿਖੇ ਵੀ ਮਰ ਰਹੇ ਆ, ਅਨਪੜ੍ਹ ਵੀ ਮਰ ਰਹੇ ਆ। ਸਮੇਂ ਤੋਂ ਪਹਿਲਾਂ ਮੌਤ, ਸਮੇਂ ਤੇ ਨਹੀਂ, ਸਮੇਂ ਤੋਂ ਪਹਿਲਾਂ। ਸੋਚਿਆ ਨਹੀਂ ਐਸੇ ਸਮੇਂ ਤੇ ਮੌਤ ਜੋ ਆਏਗੀ। ਹਾਂ ਪਿਆਰੋ, ਮੈਂ ਡਰਾ ਨਹੀਂ ਰਿਹਾ ਤੁਹਾਨੂੰ। ਅੱਗੇ ਪਿੱਛੇ ਦੇ ਫਰਕ ਦੇ ਨਾਲ ਆਪਾਂ ਸਾਰਿਆਂ ਨੇ ਚਲੇ ਜਾਣਾ ਹੈ।
ਕਿਉਂਕਿ ਇਸ ਸੰਸਾਰ ਦੇ ਵਿੱਚ ਅਸੀਂ ਯਾਤਰੀ ਅਤੇ ਮੁਸਾਫਿਰ ਆ। ਇਸ ਗੱਲ ਨੂੰ ਯਾਦ ਰੱਖੋ, ਇਹ ਜ਼ਮੀਨ ਸਾਡੇ ਲਈ ਪਰਮਾਨੈਂਟ ਜਗ੍ਹਾ ਨਹੀਂ ਆ। ਇਸੇ ਲਈ ਇਸ ਸੰਸਾਰ ਨੂੰ ਇੱਕ ਨਾ ਇੱਕ ਦਿਨ ਅਸੀਂ ਛੱਡਣਾ ਹੈ ਅਤੇ ਉਹ ਦਿਨ ਕਦੋਂ ਆਏਗਾ ਸਾਨੂੰ ਵੀ ਪਤਾ ਨਹੀਂ ਆ। ਅਸੀਂ ਹਰ ਵੇਲੇ ਤਿਆਰ ਰਹਿਣਾ ਹੈ, ਇਹ ਜ਼ਰੂਰੀ ਆ। ਇੱਥੇ ਅਸੀਂ ਜਿਹੜੀ ਮੌਤ ਨੂੰ ਵੇਖ ਰਹੇ ਹਾਂ, ਇਹ ਅਚਾਨਕ ਹੋਈ ਹੋਵੇਗੀ। ਆਤਮਿਕ ਵਿਅਕਤੀ ਦੇ ਜੀਵਨ 'ਚ ਇਹ ਹੋਇਆ। ਉਹ ਵਿਅਕਤੀ ਕੌਣ ਸੀ? ਨਬੀ ਸੀ ਅਤੇ ਨਬੀਆਂ ਦੇ ਵਿੱਚੋਂ ਇੱਕ, ਅਤੇ ਨਬੀਆਂ ਵਿੱਚੋਂ ਇੱਕ ਆਤਮਿਕ ਸੀ ਕਿ ਨਹੀਂ? ਆਤਮਿਕ ਸੀ, ਆਤਮਿਕ ਸੀ। ਫਿਰ ਵੀ ਸਮੇਂ ਤੋਂ ਪਹਿਲਾਂ ਮੌਤ ਉਹਦੇ ਜੀਵਨ 'ਚ ਆ ਗਈ। ਇੱਥੇ ਅਸੀਂ ਇਸ ਔਰਤ ਦੀ ਮਹਾਨਤਾ ਦੇ ਬਾਰੇ ਇਹ ਵੇਖਦੇ ਹਾਂ, ਇਹਦੇ ਪਤੀ ਦੀ ਜਦ ਸਮੇਂ ਤੋਂ ਪਹਿਲਾਂ ਮੌਤ ਹੋਈ, ਯਾਨੀ ਸਮੇਂ ਤੋਂ ਪਹਿਲਾਂ ਮਰਨ ਤੇ ਦੌੜਦੇ ਹੋਏ ਅਲੀਸ਼ਾ ਦੇ ਕੋਲ ਆ ਕੇ, "ਸਵਾਮੀ, ਸਾਡੇ ਨਾਲ ਇਹ ਧੱਕਾ ਕਿਉਂ ਹੋ ਗਿਆ? ਪਰਮੇਸ਼ਵਰ ਮੇਰੇ ਪਤੀ ਨੂੰ ਹੀ ਕਿਉਂ ਲੈ ਗਏ? ਮੇਰੇ ਬੱਚਿਆਂ ਦਾ ਕੀ ਹੋਏਗਾ? ਹੁਣ ਮੈਂ ਕੀ ਕਰਾਂਗੀ? ਇਹ ਹਜੇ ਤੱਕ ਸੈਟਲ ਨਹੀਂ ਹੋਏ, ਇਹਨਾਂ ਦਾ ਵਿਆਹ ਕੌਣ ਕਰੇਗਾ? ਇਹਨਾਂ ਦੀ ਦੇਖਭਾਲ ਕੌਣ ਕਰੇਗਾ? ਇਹ ਸੈਟਲ ਕਿਵੇਂ ਹੋਣਗੇ? ਬੱਚੇ ਕਾਮਯਾਬ ਨਹੀਂ ਹੋਏ। ਮੇਰੇ ਬੱਚਿਆਂ ਦੇ ਵਿਆਹ ਹੋਣ ਤੋਂ ਪਹਿਲਾਂ ਹੀ, ਇਹਨਾਂ ਦੇ ਸੈਟਲ ਹੋਣ ਤੋਂ ਪਹਿਲਾਂ ਹੀ, ਇਸ ਤਰ੍ਹਾਂ ਜੇ ਪਰਮੇਸ਼ਵਰ ਅਚਾਨਕ ਮੇਰੇ ਪਤੀ ਨੂੰ ਲੈ ਗਏ ਆ ਅਤੇ ਫਿਰ ਮੇਰਾ ਕੀ ਹੋਏਗਾ? ਮੇਰੇ ਬੱਚਿਆਂ ਦਾ ਕੀ ਹੋਏਗਾ? ਦੱਸੋ, ਕਿਉਂ ਪਰਮੇਸ਼ਵਰ ਨੇ ਮੇਰੇ ਨਾਲ ਇਸ ਤਰ੍ਹਾਂ ਕੀਤਾ ਹੈ? ਇਸ ਤਰ੍ਹਾਂ ਉਸ ਨੇ ਨਹੀਂ ਕਿਹਾ। ਔਰਤ ਆਤਮਿਕ ਸੀ। ਭੈਣੋ ਅਤੇ ਭਰਾਵੋ, ਸੋਚਿਆ ਨਹੀਂ ਐਸੇ ਸਮੇਂ ਤੇ ਮੌਤ ਹੋ ਜਾਣ ਤੇ ਇਸ ਤਰ੍ਹਾਂ ਕਿਉਂ ਹੋ ਗਿਆ? ਕਿਸੇ ਨੂੰ ਸਮਝ ਨਹੀਂ ਆਉਂਦਾ ਇਸ ਤਰ੍ਹਾਂ ਕਿਉਂ ਹੋ ਗਿਆ। ਕੋਈ ਸਮਝਦਾ ਨਹੀਂ ਕਿਉਂ ਉਸੇ ਵਿਅਕਤੀ ਨਾਲ ਇਸ ਤਰ੍ਹਾਂ ਹੋਇਆ ਹੈ, ਨਹੀਂ ਪਤਾ। ਮੌਤ ਕਿਸੇ ਦੇ ਸਮਝ 'ਚ ਨਾ ਆਵੇ ਐਸੀ ਇੱਕ ਇਹ ਚੀਜ਼ ਹੈ ਜਿਹਦੇ ਤੋਂ ਕੋਈ ਬਚ ਨਹੀਂ ਸਕਦਾ ਅਤੇ ਇਹਦੇ ਤੋਂ ਬਚਣ ਦੀ ਕੋਈ ਸੰਭਾਵਨਾ ਵੀ ਨਹੀਂ ਆ। ਐਸੀ ਇਹ ਬਲਾ ਹੈ। ਇਸ ਆਤਮਿਕ ਔਰਤ ਦੀ ਜੋ ਮਹਾਨਤਾ ਹੈ, ਇਹਦਾ ਪਤੀ ਜੋ ਮਰ ਗਿਆ ਹੈ, ਉਹ ਵੀ ਜਦੋਂ ਸਮੇਂ ਤੋਂ ਪਹਿਲਾਂ ਮਰਿਆ ਅਤੇ ਜਦ ਅਚਾਨਕ ਮਰਿਆ, ਪਤਨੀ ਅਤੇ ਬੱਚੇ ਜਦ ਅਨਾਥ ਹੋ ਗਏ, ਉਸ ਔਰਤ ਨੇ ਪਰਮੇਸ਼ਵਰ ਨੂੰ ਸਵਾਲ ਨਾ ਕੀਤਾ, ਪ੍ਰਭੂ ਦੇ ਦਾਸ ਨੂੰ ਵੀ ਸਵਾਲ ਨਹੀਂ ਕੀਤਾ। ਪ੍ਰਭੂ ਨੇ ਦਿੱਤਾ, ਪ੍ਰਭੂ ਨੇ ਲੈ ਲਿਆ, ਉਹੀ ਧੰਨ ਹੈ।
ਇਸ ਗੱਲ ਦੇ ਨਾਲ ਉਹ ਸਹਿਮਤ ਸੀ। ਉਸ ਮੌਤ ਤੋਂ ਬਾਅਦ ਇੱਕ ਹੋਰ ਸਮੱਸਿਆ ਆ ਗਈ। ਉਹ ਕੀ ਆ ਕਹਿਣ ਤੇ ਪਤੀ ਦੇ ਮਰਨ ਤੋਂ ਬਾਅਦ ਸਮੱਸਿਆ ਸਾਹਮਣੇ ਆ ਗਈ। ਇੱਕ ਦਿਨ ਮੇਰੇ ਕੋਲ ਇੱਕ ਭੈਣ ਆਈ। ਉਸ ਦਾ ਪਤੀ ਸਾਡੇ ਇੱਥੇ ਸੇਵਾ ਦੇ ਵਿੱਚ ਹਿੱਸਾ ਲੈ ਰਿਹਾ ਸੀ। ਸੇਵਾ ਦੇ ਵਿੱਚ ਹਿੱਸਾ ਲੈਣ ਵਾਲਾ ਉਹ ਭਾਈ ਜਦ ਉਸ ਨੂੰ ਕੋਈ ਵੀ ਚੀਜ਼ ਖਰੀਦਣ ਲਈ ਕਹਿੰਦੇ ਸੀ ਤਾਂ ਉਹ ਖਰੀਦ ਕੇ ਲੈ ਕੇ ਆਉਂਦਾ ਸੀ, ਪਰ ਉਹ ਖਰੀਦੀਆਂ ਚੀਜ਼ਾਂ ਦਾ ਬਿੱਲ ਨਹੀਂ ਲੈ ਕੇ ਆਉਂਦਾ ਸੀ। ਸਾਡੇ ਆਫਿਸ ਦੇ ਲੋਕਾਂ ਨੇ ਉਹਨਾਂ ਨੂੰ ਕਿਹਾ, ਤੁਸੀਂ ਫਲਾਨੀ ਚੀਜ਼ ਦੇ ਲਈ ਪੈਸੇ ਲੈ ਕੇ ਗਏ ਸੀ ਨਾ, ਖਰੀਦਣ ਤੋਂ ਬਾਅਦ ਉਹਦਾ ਬਿੱਲ ਲੈ ਕੇ ਆਉਣਾ ਹੈ। ਕਿੰਨੇ 'ਚ ਖਰੀਦਿਆ, ਕਦੋਂ ਖਰੀਦੀ ਆ, ਬਿੱਲ ਤੂੰ ਜਮ੍ਹਾਂ ਕਰਨਾ ਹੈ ਨਾ, ਕਿਉਂ ਜਮ੍ਹਾਂ ਨਹੀਂ ਕੀਤਾ? ਕਹਿਣ ਤੇ ਉਹ ਆਪਣੀ ਗਲਤੀ ਜਾਣ ਕੇ, ਮਾਫ ਕਰੋ, ਮੇਰੇ ਕੋਲ ਬਿੱਲ ਹੈ, ਮੈਂ ਦਵਾਂਗਾ ਕਹਿੰਦਾ ਤਾਂ ਚੰਗਾ ਹੁੰਦਾ। ਬ੍ਰਦਰ, ਕੀ ਮੇਰੇ ਤੇ ਵਿਸ਼ਵਾਸ ਨਹੀਂ ਆ? ਮੈਂ ਤੁਹਾਨੂੰ ਕੋਈ ਧੋਖੇਬਾਜ਼ ਲੱਗ ਰਿਹਾ ਹਾਂ? ਤੁਸੀਂ ਮੇਰੇ ਤੇ ਸ਼ੱਕ ਕਿਉਂ ਕਰ ਰਹੇ ਹੋ? ਕਿਰਪਾ ਕਰਕੇ ਗੌਰ ਕਰੋ। ਤੁਸੀਂ ਜੋ ਕੰਮ ਕੀਤਾ, ਜੋ ਕਰ ਰਹੇ ਹੋ, ਜੇ ਉਹ ਸਹੀ ਹੈ ਤਾਂ ਤੁਹਾਨੂੰ ਸਵਾਲ ਪੁੱਛਣ ਤੇ ਗੁੱਸਾ ਨਹੀਂ ਆਉਣਾ ਚਾਹੀਦਾ। ਕਹਿਣ, ਤੇਰਾ ਭਰਾ ਕਿੱਥੇ ਆ? ਕਿਉਂ? ਕੀ ਮੈਂ ਆਪਣੇ ਭਰਾ ਦਾ ਰਖਵਾਲਾ ਹਾਂ? ਉਹ ਕੰਟਰੋਲ ਕਰ ਭਾਈ। ਕਿਉਂ ਕਿਉਂ ਇੰਨਾ ਗੁੱਸਾ ਕਰ ਰਿਹਾ ਹੈ ਤੂੰ? ਪਰਮੇਸ਼ਵਰ ਕਹਿ ਰਹੇ ਆ, ਕਹਿਣ, ਕਿਉਂ ਗੁੱਸਾ ਕਰ ਰਿਹਾ? ਜੇ ਤੂੰ ਭਲਾ ਕੀਤਾ ਹੈ ਤਾਂ ਫਿਰ ਤੇਰਾ ਸਿਰ ਤਾਂ ਉੱਚਾ ਚਾਹੀਦਾ ਹੈ ਨਾ। ਤੂੰ ਜੋ ਕੀਤਾ ਹੈ, ਜੋ ਕਰ ਰਿਹਾ ਹੈ, ਉਹ ਗਲਤ ਕੰਮ ਹੈ ਅਤੇ ਤੈਨੂੰ ਗੁੱਸਾ ਆ ਰਿਹਾ ਹੈ। ਗੌਰ ਕਰਿਓ, ਉਸ ਦਿਨ ਉਹ ਭਾਈ ਜਿਹੜੀਆਂ ਚੀਜ਼ਾਂ ਦੇ ਲਈ ਪੈਸੇ ਲੈ ਕੇ ਗਿਆ, ਬਿੱਲ ਮੰਗਣ ਤੇ ਉਸ ਨੂੰ ਗੁੱਸਾ ਆ ਗਿਆ। ਗੁੱਸੇ 'ਚ ਆਫਿਸ ਅਤੇ ਸੇਵਾ ਨੂੰ ਛੱਡ ਕੇ ਉਹ ਚਲਾ ਗਿਆ। ਉਹ ਕਿਉਂ ਗਿਆ ਕਵਾਂਗੇ? ਉਹ ਜੋ ਪੈਸੇ ਲੈ ਕੇ ਗਿਆ ਸੀ, ਉਹਨਾਂ ਪੈਸਿਆਂ ਦਾ ਜੋ ਖਰੀਦਣਾ ਸੀ ਨਾ ਖਰੀਦ ਸਕਿਆ, ਗਲਤ ਇਸਤੇਮਾਲ ਕੀਤਾ। ਇਸ ਲਈ ਉਹਨੂੰ ਗੁੱਸਾ ਆਇਆ, ਹਿਸਾਬ ਨਹੀਂ ਦੇ ਪਾਇਆ, ਇਸੇ ਲਈ ਪਰਮੇਸ਼ਵਰ ਦੀ ਸੇਵਾ ਨੂੰ ਛੱਡ ਕੇ ਚਲਾ ਗਿਆ। ਭੈਣੋ ਅਤੇ ਭਰਾਵੋ, ਜਦੋਂ ਤੁਸੀਂ ਪ੍ਰਭੂ ਦੀ ਸੇਵਾ 'ਚ ਹਿੱਸਾ ਲੈਂਦੇ ਹੋ, ਉਸ ਨੂੰ ਛੱਡ ਕੇ ਜਾਣਾ ਠੀਕ ਨਹੀਂ ਆ। ਉਸੇ ਤਰ੍ਹਾਂ ਪਤੀ ਅਤੇ ਪਤਨੀ ਦੇ ਰੂਪ 'ਚ ਇੱਕ ਰਿਸ਼ਤਾ ਜੁੜਨ ਤੋਂ ਬਾਅਦ ਉਸ ਰਿਸ਼ਤੇ ਨੂੰ ਤੋੜ ਕੇ ਦੂਰ ਹੋ ਜਾਣਾ ਜਾਂ ਅਲੱਗ ਹੋ ਜਾਣਾ ਠੀਕ ਗੱਲ ਨਹੀਂ ਆ। ਇੱਕ ਦਿਨ ਉਹ ਭੈਣ ਮੇਰੇ ਕੋਲ ਆਈ।
ਆ ਕੇ ਕਹਿੰਦੀ, ਪਾਸਟਰ ਜੀ, calvary temple ਦੇ ਵਿੱਚ ਜੋ ਵੀ ਕੰਮ ਤੁਸੀਂ ਦਓਗੇ ਮੈਂ ਉਹ ਕਰਾਂਗੀ। ਬਾਥਰੂਮ ਸਾਫ਼ ਕਰਨ ਦੇ ਲਈ ਕਹੋਗੇ ਮੈਂ ਕਰਾਂਗੀ, ਸਫਾਈ ਕਰੋ ਕਹਿਣ ਤੇ ਕਰਾਂਗੀ, ਮੈਨੂੰ ਕੋਈ ਵੀ ਕੰਮ ਦੇ ਦਵੋ ਪਲੀਜ਼। ਇਹ ਕਹਿੰਦੇ ਹੋਏ ਦੀਨਤਾ ਦੇ ਨਾਲ ਉਸਨੇ ਕਿਹਾ। ਤਦ ਮੈਂ ਕਿਹਾ, ਅੱਛਾ, ਤੁਹਾਡਾ ਪਤੀ ਕਾਰ ਚਲਾਉਂਦਾ ਹੈ ਨਾ? ਤੁਹਾਡੀ ਕੈਬ ਹੈ ਨਾ, ਕਾਰ ਹੈ ਨਾ? ਇੱਥੋਂ ਜਾਣ ਤੋਂ ਬਾਅਦ ਕਾਰ ਖਰੀਦ ਕੇ ਉਸ ਕਾਰ ਨੂੰ ਉਸਨੇ ਕੈਬ ਦੇ ਬਿਜ਼ਨਸ 'ਚ ਲਗਾ ਦਿੱਤਾ। ਮੈਂ ਜਾਣਦਾ ਹਾਂ ਤੁਹਾਡਾ ਪਤੀ ਕਾਰ ਖਰੀਦ ਕੇ ਉਸ ਤੋਂ ਜੋ ਪੈਸੇ ਮਿਲਦੇ ਆ ਕੀ ਪਰਿਵਾਰ ਨੂੰ ਪਾਲ ਰਿਹਾ ਹੈ, ਆਪਣਾ ਵੀ ਘਰ ਲੈ ਲਿਆ ਹੈ ਨਾ, ਥੋੜਾ ਬਹੁਤ ਜਮ੍ਹਾਂ ਵੀ ਕੀਤਾ ਹੈ ਨਾ। ਐਸੇ ਸਮੇਂ ਤੇ ਤੂੰ ਆ ਕੇ ਪੈਸੇ ਮੰਗ ਰਹੀ ਆ ਅਤੇ ਕਹਿ ਰਹੇ ਹੋ ਕਿ ਮੈਨੂੰ ਕੋਈ ਕੰਮ ਦਿਓ। ਮੈਂ ਪੁੱਛਿਆ, ਕੀ ਗੱਲ ਆ ਭੈਣ? ਉਹ ਰੋਂਦੇ ਹੋਏ ਕਹਿਣ ਲੱਗੀ, ਪਾਸਟਰ ਜੀ, ਮੇਰੇ ਪਤੀ ਦੀ ਮੌਤ ਹੋ ਗਈ, ਮੌਤ ਹੋ ਗਈ। ਪਰਮੇਸ਼ਵਰ ਨੂੰ ਛੱਡਣਾ ਸਾਡੇ ਲਈ ਭਲਾ ਨਹੀਂ ਆ। ਹਾਂ, ਪਰਮੇਸ਼ਵਰ ਦੀ ਹਜ਼ੂਰੀ ਨੂੰ ਛੱਡਣਾ ਵੀ ਭਲਾ ਨਹੀਂ ਆ। ਉਹ ਵੀ ਪਰਮੇਸ਼ਵਰ ਦੀ ਸੇਵਾ ਦੇ ਵਿੱਚ ਰਹਿੰਦੇ ਹੋਏ ਗਲਤ ਕੰਮ ਕਰਕੇ ਛੱਡ ਦੇਣਾ ਇਹ ਬਿਲਕੁਲ ਵੀ ਠੀਕ ਨਹੀਂ ਆ। ਮਾਫੀ ਮੰਗ ਕੇ, ਪਰਮੇਸ਼ਵਰ ਦੀ ਹਜ਼ੂਰੀ 'ਚ ਮਾਫੀ ਮੰਗ ਕੇ ਸੇਵਾ 'ਚ ਅੱਗੇ ਵਧਣਾ ਚੰਗਾ ਹੈ। ਕੀਤੀਆਂ ਗਲਤੀਆਂ ਨੂੰ ਮੰਨੇ ਬਿਨਾਂ ਸੇਵਾ ਛੱਡ ਦੇਣਾ ਠੀਕ ਨਹੀਂ ਆ। ਗਲਤੀ ਕਰਨਾ ਇਨਸਾਨ ਲਈ ਆਮ ਆ, ਤੁਹਾਨੂੰ ਤੇ ਮੈਨੂੰ ਮਾਫ ਕਰਨਾ ਇਹ ਮੇਰੇ ਪਰਮੇਸ਼ਵਰ ਦਾ ਸੁਭਾਅ ਹੈ। ਉਹ ਪਰਮੇਸ਼ਵਰ ਮਾਫ ਕਰਨ ਵਾਲਾ ਹੈ, ਇਸ ਗੱਲ ਨੂੰ ਨਾ ਭੁੱਲੋ ਜੇ ਅੱਗੇ ਵਧੋਗੇ। ਮੇਰੇ ਪਤੀ ਦੇ ਮਰਨ ਤੋਂ ਬਾਅਦ ਅਸਲੀ ਗੱਲਾਂ ਸਾਡੇ ਸਾਹਮਣੇ ਆਈਆਂ। ਕਿਹੜੀਆਂ ਗੱਲਾਂ? ਇਹ ਕਿ ਇਹ ਮਕਾਨ ਤਾਂ ਮੇਰੇ ਪਤੀ ਨੇ ਕਰਜ਼ਾ ਲੈ ਕੇ ਬਣਾਇਆ ਸੀ, ਕਾਰ ਵੀ ਕਰਜ਼ਾ ਲੈ ਕੇ ਲਈ ਸੀ, ਇਹ ਵੀ ਸਾਨੂੰ ਪਤਾ ਨਹੀਂ ਸੀ। ਉਹਦੇ ਮਰਨ ਤੋਂ ਬਾਅਦ ਸਾਨੂੰ ਅਸਲੀ ਗੱਲ ਪਤਾ ਚੱਲੀ ਕਿ ਉਸਨੇ ਬੜਾ ਕਰਜ਼ਾ ਲਿਆ ਸੀ। ਜਿਨ੍ਹਾਂ ਨੇ ਕਰਜ਼ਾ ਦਿੱਤਾ ਉਹਨਾਂ ਨੇ ਆ ਕੇ ਘਰ ਵੀ ਖੋਹ ਲਿਆ, ਕਾਰ ਵੀ ਖੋਹ ਕੇ ਲੈ ਗਏ। ਅਸੀਂ ਰੋਡ ਤੇ ਆ ਗਏ। ਜਿਨ੍ਹਾਂ ਨੇ ਸਾਨੂੰ ਕਰਜ਼ਾ ਦਿੱਤਾ ਉਹ ਸਾਨੂੰ ਰੋਡ ਤੇ ਲੈ ਕੇ ਆਏ। ਇਹ ਕਹਿਣ ਨਾਲੋਂ ਚੰਗਾ ਮੇਰੇ ਪਤੀ ਮਰਦੇ ਮਰਦੇ ਮੈਨੂੰ ਅਤੇ ਮੇਰੇ ਬੱਚਿਆਂ ਨੂੰ ਰੋਡ ਤੇ ਲੈ ਕੇ ਆਏ, ਇਹ ਕਹਿਣਾ ਸਹੀ ਆ। ਪਤੀਓ, ਹੁਣੇ ਮੈਂ ਇੱਕ ਗੱਲ ਕਹੀ ਸੀ ਨਾ, ਉਹ ਕੀ ਆ? ਮੌਤ ਜੋ ਹੈ ਕਦੋਂ ਆਏਗੀ ਨਹੀਂ ਪਤਾ। ਦੂਸਰਾ, ਕਿਉਂ ਆਏਗੀ ਨਹੀਂ ਪਤਾ। ਤੀਸਰਾ, ਕਿਵੇਂ ਆਏਗੀ ਨਹੀਂ ਪਤਾ। ਮੌਤ ਅਲੱਗ ਤਰੀਕੇ ਨਾਲ ਆਏਗੀ, ਕਿਸ ਤਰ੍ਹਾਂ ਆਏਗੀ ਨਹੀਂ ਪਤਾ। ਚੌਥਾ, ਕਿੱਥੋਂ ਆਏਗੀ ਨਹੀਂ ਪਤਾ।
ਜੇ ਤੁਸੀਂ ਜ਼ਿੰਮੇਦਾਰ ਪਤੀ ਹੋ ਤਾਂ ਇੱਕ ਬੇਨਤੀ ਕਰ ਰਿਹਾ, ਉਹ ਇਹ ਹੈ, ਜੇ ਅੱਜ ਤੁਹਾਨੂੰ ਮਰਨਾ ਪਵੇ ਤਾਂ ਤੁਹਾਡੀ ਮੌਤ ਤੁਹਾਡੀ ਪਤਨੀ ਦੇ ਲਈ, ਬੱਚਿਆਂ ਦੇ ਲਈ ਜ਼ਰੂਰ ਪੂਰੀ ਨਾ ਕੀਤੀ ਜਾਵੇ ਐਸੀ ਇੱਕ ਕਮੀ ਆ। ਇਹਦੇ 'ਚ ਸ਼ੱਕ ਨਹੀਂ ਆ, ਕਿਉਂਕਿ ਇਸ ਸੰਸਾਰ 'ਚ ਤੁਹਾਡੇ ਬੱਚਿਆਂ ਦਾ ਤੁਹਾਡੇ ਤੋਂ ਇਲਾਵਾ ਕੋਈ ਹੋਰ ਪਿਤਾ ਨਹੀਂ ਬਣ ਸਕਦਾ। ਉਸ ਜਗ੍ਹਾ ਨੂੰ ਇਸ ਸੰਸਾਰ 'ਚ ਕੋਈ ਵੀ ਲੈ ਨਹੀਂ ਸਕਦਾ। ਪਰ ਸੁਣੋ, ਜੇ ਤੁਹਾਨੂੰ ਮਰਨਾ ਪਵੇ ਤਾਂ ਤੁਹਾਡੀ ਮੌਤ ਇਸ ਤਰ੍ਹਾਂ ਹੋਈ ਹੈ ਜਿਹਨੂੰ ਕੋਈ ਪੂਰਾ ਨਹੀਂ ਕਰ ਸਕਦਾ, ਲੇਕਿਨ ਆਪਣੀ ਪਤਨੀ ਨੂੰ, ਆਪਣੇ ਬੱਚਿਆਂ ਨੂੰ ਬੇਘਰ ਕਰਕੇ ਨਾ ਮਰਿਓ। ਤੁਹਾਡੇ ਮਰਨ ਤੇ ਉਹ ਸੜਕ ਤੇ ਨਾ ਆਵੇ। ਆਪਣੀ ਮੌਤ ਤੋਂ ਬਾਅਦ ਇਸ ਤਰ੍ਹਾਂ ਕਦੇ ਨਾ ਕਰਿਓ, ਇਹ ਠੀਕ ਨਹੀਂ ਆ। ਯਾਦ ਰੱਖੋ ਕਿ ਅੱਜ ਰਾਤ ਨੂੰ ਜੇ ਮਰ ਜਾਵੇ ਤਾਂ, ਜੇ ਅੱਜ ਰਾਤ ਮੈਂ ਮਰ ਜਾਵਾਂ ਤਾਂ ਮੇਰੀ ਪਤਨੀ ਅਤੇ ਬੱਚਿਆਂ ਨੂੰ ਕੋਈ ਵੀ ਘਟੀ ਨਹੀਂ ਹੋਏਗੀ। ਕਿਉਂ? ਆਪਣੀ ਪਤਨੀ ਦਾ ਆਤਮਿਕ ਔਰਤ ਦੇ ਰੂਪ ਦੇ ਵਿੱਚ ਧਿਆਨ ਰੱਖਿਆ ਹੈ, ਆਪਣੇ ਬੱਚਿਆਂ ਨੂੰ ਵਧੀਆ ਪੜ੍ਹਾਈ ਕਰਵਾ ਸਕਿਆ ਹਾਂ, ਆਤਮਿਕਤਾ 'ਚ ਵਧਾਇਆ ਹੈ। ਮੇਰੇ ਨਾ ਹੋਣ ਤੇ ਵੀ ਮੇਰੀ ਪਤਨੀ ਅਤੇ ਬੱਚੇ ਪਰਮੇਸ਼ਵਰ ਤੇ ਭਰੋਸਾ ਰੱਖ ਕੇ ਜੀ ਸਕਣਗੇ। ਐਸਾ ਵਿਸ਼ਵਾਸ ਉਹਨਾਂ ਦੇ ਮਨ ਦੇ ਵਿੱਚ ਪਾ ਸਕਾਂ। ਆਤਮਿਕ ਪਿਤਾ ਦੇ ਰੂਪ 'ਚ, ਆਤਮਿਕ ਮਾਂ ਦੇ ਰੂਪ 'ਚ ਤੁਸੀਂ ਰਹਿਣਾ। ਮੈਂ ਮਰ ਵੀ ਜਾਵਾਂ ਕੋਈ ਗੱਲ ਨਹੀਂ, ਕਿਉਂਕਿ ਆਪਣੀ ਪਤਨੀ ਅਤੇ ਬੱਚਿਆਂ ਨੂੰ ਸ਼ਰਮਿੰਦਗੀ ਦੇ ਕੇ ਨਹੀਂ ਮਰ ਰਿਹਾ ਹਾਂ। ਵਿਭਚਾਰੀਆਂ ਦੇ ਕੋਲ ਜਾ ਕੇ ਬਿਮਾਰੀ ਮੁੱਲ ਲੈ ਕੇ ਅਚਾਨਕ ਮਰ ਗਿਆ, ਮੁਸੀਬਤ ਦੂਰ ਹੋ ਗਈ। ਕੀਤਾ ਵੀ ਤਾਂ ਐਸੇ ਏਡਸ ਰੋਗੀ ਨਾਲ ਕਿਵੇਂ ਵਿਆਹ ਕੀਤਾ? ਇਸ ਤਰ੍ਹਾਂ ਕੋਈ ਵੀ ਮੇਰੀ ਪਤਨੀ ਦੀ ਨਿੰਦਾ ਨਾ ਕਰ ਸਕੇ। ਜੇ ਮੈਂ ਮਰਾਂਗਾ ਤਾਂ ਆਪਣੀ ਪਤਨੀ ਅਤੇ ਬੱਚਿਆਂ ਨੂੰ ਸ਼ਰਮਿੰਦਗੀ ਦੇ ਕੇ ਨਹੀਂ ਮਰਾਂਗਾ। ਆਰਥਿਕ ਸਮੱਸਿਆਵਾਂ ਨੂੰ ਵੀ ਛੱਡ ਕੇ ਨਹੀਂ ਮਰਾਂਗਾ। ਕਹਿ ਪਾਉਣਾ ਹੈ। ਮਾੜੀ ਗੱਲ ਇਹ ਹੈ ਕਿ ਉਹ ਸੇਵਾ ਕਰ ਰਿਹਾ ਸੀ, ਲੇਕਿਨ ਫਿਰ ਵੀ ਆਰਥਿਕ ਵਿਸ਼ੇ ਦੇ ਵਿੱਚ ਪਤਾ ਨਹੀਂ ਕਿਉਂ ਉਹ ਪਿਛੜਿਆ ਹੋਇਆ ਸੀ। ਉਹ ਜੋ ਸੇਵਾ ਕਰ ਰਿਹਾ ਸੀ ਉਸ ਨੂੰ ਪਰਮੇਸ਼ਵਰ ਤੇ ਨਿਰਭਰ ਰਹਿਣਾ ਚਾਹੀਦਾ ਸੀ। ਕਰਜ਼ੇ ਦਾ ਸਹਾਰਾ ਲਿਆ। ਪਰਮੇਸ਼ਵਰ ਨੇ ਕਿਹਾ, ਜੇ ਤੁਸੀਂ ਮੇਰੇ ਤੇ ਵਿਸ਼ਵਾਸ ਕਰੋਗੇ ਅਤੇ ਮੇਰੀ ਆਗਿਆ ਨੂੰ ਮੰਨੋਗੇ ਤਾਂ ਮੈਂ ਤੁਹਾਨੂੰ ਉਧਾਰ ਦੇਣ ਵਾਲੇ ਬਣਾਵਾਂਗਾ, ਉਧਾਰ ਲੈਣ ਵਾਲੇ ਨਹੀਂ। ਪਤਾ ਨਹੀਂ ਕਿਉਂ ਉਹ ਨਬੀ ਸੇਵਾ ਕਰ ਰਿਹਾ ਸੀ, ਲੇਕਿਨ ਉਹ ਆਰਥਿਕ ਇੰਤਜ਼ਾਮ ਦੇ ਵਿੱਚ ਸਹੀ ਨਹੀਂ ਸੀ। ਪੈਸਿਆਂ ਨੂੰ ਸਹੀ ਤਰੀਕੇ ਦੇ ਨਾਲ ਉਹ ਖਰਚਣਾ ਨਹੀਂ ਜਾਣਦਾ ਸੀ। ਕਿਸ ਤਰ੍ਹਾਂ ਆਪਣੀ ਆਮਦਨ ਨੂੰ ਕਿਸ ਤਰੀਕੇ ਨਾਲ ਸਹੀ ਤਰੀਕੇ ਨਾਲ ਖਰਚਣਾ ਹੈ, ਕਿਸ ਤਰ੍ਹਾਂ ਆਈ ਹੋਈ ਕਮਾਈ ਨੂੰ ਪਰਿਵਾਰ ਦੇ ਪੋਸ਼ਣ ਦੇ ਲਈ ਸਹੀ ਤਰੀਕੇ ਨਾਲ ਕਿਵੇਂ ਇਸਤੇਮਾਲ ਕਰਨਾ ਹੈ, ਬੈਲੈਂਸ ਦੇ ਵਿੱਚ ਕਿਸ ਤਰ੍ਹਾਂ ਚੱਲਣਾ ਹੈ, ਇਸ ਗੱਲ 'ਚ ਉਹ ਫੇਲ ਹੋ ਗਿਆ।
ਇਸੇ ਲਈ ਉਸ ਨੇ ਕਰਜ਼ਾ ਲਿਆ। ਕਿਉਂ ਕਰਜ਼ਾ ਲਿਆ ਨਹੀਂ ਪਤਾ। ਇਸੇ ਲਈ ਤਾਂ ਉਹਦੀ ਪਰਿਵਾਰ ਮੌਤ ਲਈ ਵੱਡਾ ਘਾਟਾ ਸੀ ਅਤੇ ਮਰ ਗਿਆ। ਪਰ ਮਰਨ ਤੋਂ ਬਾਅਦ ਜਾਂਦੇ ਜਾਂਦੇ ਉਹ ਇੱਕ ਵੱਡੀ ਸਮੱਸਿਆ ਛੱਡ ਗਿਆ। ਉਹ ਕੀ ਸੀ ਕਿ ਕਰਜ਼ੇ ਦੀ ਸਮੱਸਿਆ। ਇਹੀ ਕਹਿ ਰਿਹਾ ਹਾਂ, ਜੇ ਅੱਜ ਦੀ ਰਾਤ ਤੁਹਾਨੂੰ ਮਰਨਾ ਪਵੇ ਤਾਂ ਕਰਜ਼ਾ ਲੈ ਕੇ ਨਾ ਮਰਿਓ। ਪਰਿਵਾਰ ਲਈ ਸ਼ਰਮਿੰਦਗੀ ਛੱਡ ਕੇ ਨਾ ਜਾਇਓ। ਤੁਹਾਡੇ ਮਰਨ ਤੋਂ ਬਾਅਦ ਆਰਥਿਕ ਤੌਰ ਤੇ ਤੁਹਾਡੀ ਪਤਨੀ ਅਤੇ ਬੱਚਿਆਂ ਨੂੰ ਕਰਜ਼ੇ ਦੇ ਵਿੱਚ ਪਾ ਕੇ ਨਾ ਮਰਿਓ, ਬੇਨਤੀ ਕਰਦਾ ਹਾਂ। ਅੱਗੇ ਵਧਦੇ ਹਾਂ। ਆਰਥਿਕ ਤੌਰ ਤੇ ਭਾਰ ਅਤੇ ਬੋਝ ਇਹ ਸੇਵਾਦਾਰ ਛੱਡ ਕੇ ਚਲਾ ਗਿਆ ਅਤੇ ਜੋ ਵੀ ਕਰਜ਼ਾ ਲਿਆ ਸੀ ਉਸ ਸੇਵਕ ਦੇ ਦੋਨੇ ਪੁੱਤਰਾਂ ਨੂੰ ਲਿਜਾ ਕੇ ਨੌਕਰ ਦੇ ਰੂਪ 'ਚ ਆਪਣੇ ਕੋਲ ਰੱਖਣਾ ਹੈ ਅਤੇ ਕਰਜ਼ਾ ਚੁਕਾਉਣਾ ਹੈ, ਇਹ ਫੈਸਲਾ ਕੀਤਾ। ਤਾਂ ਉਹ ਪਤਨੀ ਤੜਫ ਉੱਠੀ ਪਿਆਰਿਓ। ਇੱਕ ਪਾਸੇ ਜਵਾਨੀ ਵਿੱਚ ਹੀ ਆਪਣੇ ਪਤੀ ਨੂੰ ਗਵਾ ਲਿਆ। ਇਹ ਜਵਾਨ ਬੱਚੇ ਸੈਟਲ ਨਹੀਂ ਹੋਏ, ਉਹਨਾਂ ਤੋਂ ਪਹਿਲਾਂ ਹੀ ਇਹ ਪਿਤਾ ਮਰ ਗਿਆ। ਐਸੀ ਚਿੰਤਾ ਵੀ ਸੀ। ਇੱਕ ਪਾਸੇ ਪਤੀ ਮਰ ਗਿਆ ਅਤੇ ਬੱਚਿਆਂ ਦੇ ਉੱਪਰੋਂ ਪਿਤਾ ਦਾ ਸਾਇਆ ਵੀ ਉੱਠ ਗਿਆ, ਜਿਸ ਨੂੰ ਕੋਈ ਪੂਰਾ ਨਹੀਂ ਕਰ ਸਕਦਾ, ਜਿਸ ਨੂੰ ਕੋਈ ਭਰ ਨਹੀਂ ਸਕਦਾ। ਇਸ ਜ਼ਿੰਮੇਵਾਰੀ ਨੂੰ ਚੱਕ ਨਹੀਂ ਪਾ ਰਹੀ ਸੀ। ਐਸੇ ਸਮੇਂ ਤੇ ਜਿਨ੍ਹਾਂ ਨੇ ਕਰਜ਼ਾ ਦਿੱਤਾ ਸੀ, ਅਚਾਨਕ ਉਹ ਆ ਗਏ। ਕੀ ਗੱਲ ਆ ਜੀ, ਕੀ ਗੱਲ ਆ, ਕਿਉਂ ਕਹਿ ਰਹੇ ਹੋ ਜੀ? ਪੈਸੇ ਕਦੋਂ ਦਓਗੇ? ਕਿਹੜੇ ਪੈਸੇ? ਉਹੀ ਜੋ ਤੇਰੇ ਪਤੀ ਨੇ ਕਰਜ਼ਾ ਲਿਆ। ਕਦੋਂ ਲਿਆ ਜੀ? ਕੀ ਤੁਹਾਨੂੰ ਉਹਨਾਂ ਨੇ ਦੱਸਿਆ ਨਹੀਂ? ਨਹੀਂ ਜੀ, ਮੈਨੂੰ ਕਦੇ ਨਹੀਂ ਦੱਸਿਆ। ਦੱਸਿਆ ਹੋਏਗਾ, ਦੱਸੇ ਬਿਨਾਂ ਕਿਵੇਂ ਰਹਿ ਸਕਦੇ ਹੋ? ਤੂੰ ਸਾਡੇ ਸਾਹਮਣੇ ਡਰਾਮੇ ਨਾ ਕਰ, ਉਸਨੇ ਤੈਨੂੰ ਜ਼ਰੂਰ ਦੱਸਿਆ ਹੋਵੇਗਾ। ਸੁਣੋ ਜੀ, ਮੇਰੇ ਪਤੀ ਮਰਨ ਤੇ ਮੈਂ ਦੁਖੀ ਹਾਂ, ਜੋ ਮਰਜ਼ੀ ਆਏ ਬੋਲਦੇ ਜਾ ਰਹੇ ਹੋ। ਸਾਨੂੰ ਵੀ ਦੁੱਖ ਆ, ਜੋ ਕਰਜ਼ਾ ਲਿਆ ਦਿੱਤੇ ਬਿਨਾਂ ਮਰ ਜਾਣਾ ਹੀ। ਸਾਨੂੰ ਵੀ ਦੁੱਖ ਆ, ਉਸ ਦੁੱਖ ਨਾਲ ਅਸੀਂ ਕਹਿ ਰਹੇ ਹਾਂ। ਤੂੰ ਕੀ ਕਰੇਂਗੀ ਸਾਨੂੰ ਨਹੀਂ ਪਤਾ, ਜਲਦੀ ਨਾਲ ਸਾਡਾ ਕਰਜ਼ਾ ਦੇ। ਪਿਆਰੇ, ਅਸਲ 'ਚ ਉਹਨੂੰ ਕਰਜ਼ੇ ਬਾਰੇ ਪਤਾ ਹੀ ਨਹੀਂ ਸੀ, ਉਹ ਪਹਿਲਾਂ ਹੀ ਦੁਖੀ ਆ, ਉਹ ਕਿਵੇਂ ਦੇ ਪਾਏਗੀ, ਪਰੇਸ਼ਾਨ ਹੋ ਗਈ। ਇਸ ਲਈ ਕਹਿ ਰਿਹਾ ਹਾਂ, ਪਤੀਓ, ਤੁਸੀਂ ਕਿਸ ਦਿਨ ਮਰੋਗੇ ਪਤਾ ਨਹੀਂ ਆ। ਪਤਨੀ ਤੇ ਬੱਚਿਆਂ ਦੇ ਉੱਪਰ ਬੋਝ ਅਤੇ ਭਾਰ ਪਾ ਕੇ ਨਾ ਜਾਇਓ, ਕਰਜ਼ਾ ਦੇ ਕੇ ਨਾ ਜਾਇਓ। ਤੁਸੀਂ ਜੋ ਪਿਆਰ ਮੁਹੱਬਤ ਦਿਖਾਈ ਆ, ਉਹ ਕਰਜ਼ ਚੁਕਾਉਣ ਦੇ ਲਈ ਜ਼ਿੰਦਾ ਰਹਿਣਾ ਹੈ ਨਾ। ਤੁਸੀਂ ਜੋ ਕਰਜ਼ਾ ਲਿਆ ਹੈ ਉਸ ਨੂੰ ਨਾ ਚੁਕਾਉਣ ਵਾਲੇ ਦੇ ਰੂਪ 'ਚ ਜੋ ਦੁੱਖ ਦੇ ਰਹੇ ਹੋ, ਇਹ ਠੀਕ ਨਹੀਂ ਆ। ਸੋਚ ਕੇ ਵੇਖੋ, ਆਪਣੇ ਖਰਚੇ ਘਟਾ ਲਵੋ, ਖਰਚੀਲੇ ਜੀਵਨ ਨੂੰ ਘੱਟ ਕਰ ਲਵੋ, ਵਿਅਰਥ ਪੈਸਾ ਬਰਬਾਦ ਕਰਨਾ ਬੰਦ ਕਰ ਦਵੋ।
ਜੋ ਤੁਹਾਡੇ ਕੋਲ ਹੈ ਉਹਦੇ ਵਿੱਚ ਰਹਿਣ ਦੀ ਤੁਸੀਂ ਆਦਤ ਬਣਾ ਲਵੋ। ਆਪਣੀ ਪਤਨੀ ਅਤੇ ਬੱਚਿਆਂ ਨੂੰ ਪਿਆਰ ਅਤੇ ਮੁਹੱਬਤ ਦੇ ਕੇ ਤੁਸੀਂ ਚਲੇ ਜਾਓ, ਕਰਜ਼ਾ ਦੇ ਕੇ ਨਾ ਜਾਓ, ਸ਼ਰਮਿੰਦਗੀ ਛੱਡ ਕੇ ਨਾ ਜਾਓ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਸਾਨੂੰ ਨਮੂਨੇ ਦਾ ਜੀਵਨ ਦੇ ਦਿਓ, ਸਾਨੂੰ ਆਸ਼ੀਸ਼ਿਤ ਜੀਵਨ ਦੇ ਦਿਓ। ਅਸੀਂ ਕਦੋਂ ਮਰਾਂਗੇ ਸਾਨੂੰ ਨਹੀਂ ਪਤਾ, ਕਿਵੇਂ ਮਰਾਂਗੇ ਸਾਨੂੰ ਇਹ ਵੀ ਨਹੀਂ ਪਤਾ, ਪਰ ਇੱਕ ਦਿਨ ਇਹ ਯਾਤਰਾ ਖਤਮ ਹੋ ਜਾਏਗੀ। ਜਿਸ ਦਿਨ ਇਹ ਯਾਤਰਾ ਖਤਮ ਕਰਾਂਗੇ, ਕਿਸੇ ਵੀ ਸ਼ਰਮਿੰਦਗੀ ਨੂੰ ਅਤੇ ਕੋਈ ਵੀ ਨਿੰਦਾ ਜਾਂ ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਅਸੀਂ ਆਪਣੇ ਪਰਿਵਾਰ ਦੇ ਲਈ ਛੱਡ ਕੇ ਨਾ ਜਾ ਸਕੀਏ। ਅਸੀਂ ਇੱਕ ਨਮੂਨੇ ਦਾ ਜੀਵਨ ਛੱਡ ਕੇ ਜਾਈਏ। ਅਸੀਂ ਆਸ਼ੀਸ਼ ਵਾਲਾ ਜੀਵਨ ਆਪਣੇ ਬੱਚਿਆਂ ਲਈ ਛੱਡ ਕੇ ਜਾਈਏ। ਬਹੁਤ ਸਾਰੇ ਲੋਕਾਂ ਦੇ ਲਈ ਅਸੀਂ ਆਸ਼ੀਸ਼ ਵਾਲਾ ਜੀਵਨ ਛੱਡ ਕੇ ਜਾ ਸਕੀਏ। ਐਸਾ ਆਸ਼ੀਸ਼ ਵਾਲਾ ਜੀਵਨ ਸਾਨੂੰ ਦੇ ਦਿਓ। ਆਪਣੇ ਨਾਮ ਦੀ ਮਹਿਮਾ ਲਓ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
ਸਾਡਾ ਪਤਾ Calvary, post box number 30, Kukatpally, Hyderabad 72।